ਇਹਨਾਂ ਨੇ ਜੀ ਇਹਦੇ ਗੈਸ ਦੇ ਅੱਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰਤੇ ਜੀ। ਜਦੋਂ ਉੱਥੋਂ ਜਿਹੜੀ ਸੀਗਾ ਉਹ ਸਾਹ ਨਹੀਂ ਆ ਰਿਹਾ ਸੀਗਾ ਜੀ, ਉਦੋਂ ਅਸੀਂ ਦੂਜੀ ਸਾਈਡ ਰਹਿ ਗਏ ਜੀ। ਜਦੋਂ ਸਾਨੂੰ ਪਤਾ ਲੱਗਾ ਵੀ ਉਹਦੇ ਸਿੱਧੀ ਗੋਲੀ ਮਾਰ ਦਿੱਤੀ ਜੀ। ਉਹ ਆਪਦੇ ਬਚਾਅ ਖਾਤਰ ਖੜ੍ਹੇ ਸੀਗੇ ਜੀ ਦੂਰ ਕਣਕ ਦੇ ਵਿੱਚ ਜੀ। ਇਹ ਤਾਂ ਇਕੱਲਾ ਸਾਡੇ ਪਿੰਡ ਨੂੰ ਘਾਟਾ ਨਹੀਂ, ਸਾਰੀ ਦੁਨੀਆ ਨੂੰ ਹੈ ਜੀ। ਕਿਸੇ ਦਾ ਨੌਜਵਾਨ ਪੁੱਤ ਮਰ ਜੇ ਜੀ, ਬਹੁਤ ਫੀਲ ਉਹਨਾਂ ਦੇ ਮਾਂ ਪਿਓ ਨੂੰ ਬਹੁਤ ਫੀਲ ਹੋਣਾ ਜੀ। ਸਾਡਾ ਤਾਂ ਚਲੋ ਪਿੰਡ ਦਾ ਸਾਡਾ ਤਾਂ ਦੋਸਤ ਸੀਗਾ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak, ਮੈਂ ਹਾਂ ਅਰਸ਼ਦੀਪ ਕੌਰ। ਇਸ ਵਕਤ ਅਸੀਂ ਪਟਿਆਲਾ ਦੇ ਰਜਿੰਦਰਾ ਹਸਪਤਾਲ 'ਚ ਮੌਜੂਦ ਹਾਂ। khnauri border ਤੇ Shubhkaran ਸਿੰਘ ਦੀ ਮੌਤ ਹੋਈ, 23 ਸਾਲ ਉਮਰ ਸੀ, 2 ਭੈਣਾਂ ਦਾ ਇਕਲੌਤਾ ਭਰਾ। ਸ਼ੁਭਕਰਨ ਦੀ ਮ੍ਰਿਤਕ ਦੇਹ ਇੱਥੇ ਪਟਿਆਲਾ ਹਸਪਤਾਲ 'ਚ ਹੀ ਰੱਖੀ ਗਈ ਹੈ। ਉਹਨਾਂ ਦੇ ਪਿੰਡ ਵਾਲੇ ਇੱਥੇ ਪਹੁੰਚੇ ਹੋਏ ਨੇ, ਪਰਿਵਾਰ ਵਾਲੇ ਪਹੁੰਚੇ ਨੇ ਤੇ ਮੇਰੇ ਨਾਲ ਚਸ਼ਮਦੀਦ ਮੌਜੂਦ ਨੇ ਜਿਨ੍ਹਾਂ ਦੇ ਸਾਹਮਣੇ ਹੀ Shubhkaran ਸਿੰਘ ਨੂੰ ਗੋਲੀ ਲੱਗੀ ਸੀ। ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਮੇਰਾ ਨਾਂ ਕੁਲਦੀਪ ਸਿੰਘ ਹੈ ਜੀ।
ਤੁਸੀਂ ਸ਼ੁਭਕਰਨ ਦੇ ਪਿੰਡ ਤੋਂ ਹੀ ਹੋ?
ਹਾਂਜੀ, ਮੈਂ ਉਹਨਾਂ ਦੇ ਪਿੰਡ ਤੋਂ ਹੀ ਹਾਂ ਜੀ।
ਤੇ ਕੀ ਹੋਇਆ ਸੀ ਕੱਲ੍ਹ?
ਇਹਨਾਂ ਨੇ ਜੀ ਇਹਦੇ ਗੈਸ ਦੇ ਅੱਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰਤੇ ਜੀ। ਜਦੋਂ ਉੱਥੋਂ ਜਿਹੜੀ ਸੀਗਾ ਉਹ ਸਾਹ ਨਹੀਂ ਆ ਰਿਹਾ ਸੀਗਾ ਜੀ, ਉਹ ਤੋਂ ਬਚਣ ਦੇ ਮਾਰੇ ਸਾਡਾ ਦੋਸਤ ਇੱਕ ਉਹਨਾਂ ਦੇ ਨਾਲ ਹੋਰ ਮੁੰਡਾ ਸੀਗਾ ਜੀ ਪਿੰਡ, ਉਹ ਕਣਕ 'ਚ ਚਲੇ ਗਏ ਜੀ ਅੱਗੇ ਆਪਦੇ ਬਚਾਅ ਖਾਤਰ ਜੀ। ਅਸੀਂ ਦੂਜੀ ਸਾਈਡ ਰਹਿ ਗਏ ਜੀ। ਜਦੋਂ ਸਾਨੂੰ ਪਤਾ ਲੱਗਾ ਵੀ ਉਹਦੇ ਸਿੱਧੀ ਗੋਲੀ ਮਾਰ ਦਿੱਤੀ ਜੀ। ਉਹ ਆਪਦੇ ਬਚਾਅ ਖਾਤਰ ਖੜ੍ਹੇ ਸੀਗੇ ਜੀ ਦੂਰ ਕਣਕ ਦੇ ਵਿੱਚ ਜੀ। ਅਤੇ ਇਹ ਤੋਂ ਬਾਅਦ ਸਾਨੂੰ ਉੱਥੋਂ ਲੱਗਿਆ ਜੀ, ਕਹਿੰਦੇ ਗੋਲੀ ਲੱਗੀ ਹੈ ਮੁੰਡੇ ਦੇ। ਉਹ ਸਾਡੇ ਪਿੰਡੋਂ ਮੁੰਡਾ ਸੀਗਾ ਜੀ ਨਾਲ ਇਹਦੇ, ਉਹ ਤੇ ਲੈ ਕੇ ਅਤੇ ਉੱਥੇ ਮੰਡੀ ਕਲਾਂ ਦਾ ਮੁੰਡਾ ਖੜ੍ਹਾ ਸੀਗਾ ਜੀ, ਉਹਨੇ ਚੁੱਕ ਕੇ ਇਹਨੂੰ ਐਂਬੂਲੈਂਸ 'ਚ ਲੈ ਗਏ ਜੀ। ਉਹ ਨਾਲ ਇੱਕ ਪਿੰਡੋਂ ਮੁੰਡਾ ਆ ਗਿਆ ਜੀ, ਮੈਨੂੰ ਬਾਅਦ 'ਚ ਪਤਾ ਲੱਗਿਆ ਜੀ, ਮੈਂ ਬਾਅਦ 'ਚ ਆਇਆ ਜੀ ਇੱਥੇ, ਅਤੇ ਸਾਡੇ ਪਿੰਡ ਦੇ ਸਾਰੇ ਬੰਦੇ ਸਾਡੇ ਆਉਣ ਤੋਂ ਪਹਿਲਾਂ ਆ ਗਏ ਸੀਗੇ ਜੀ ਇੱਥੇ। ਅਤੇ ਇੱਥੇ ਇਹਨਾਂ ਦੀ ਡੈੱਡ ਬੋਡੀ ਹੁਣ ਇੱਥੇ ਰੱਖੀ ਵੀ ਹੈ ਜੀ। ਬਸ।
ਤੇ ਸ਼ੁਭਕਰਨ ਨਿਹੱਥਾ ਸੀ, ਕਿਸੇ ਤਰ੍ਹਾਂ ਦਾ ਕੋਈ ਹੁੱਲੜਬਾਜ਼ੀ ਜਾਂ ਕਿਤੇ ਅੱਗੇ ਨਹੀਂ ਸੀ, ਆਰਾਮ ਦੇ ਨਾਲ ਆਪਣੇ ਸ਼ਾਂਤਮਈ ਤਰੀਕੇ ਦੇ ਨਾਲ ਪ੍ਰੋਟੈਸਟ ਕਰ ਰਿਹਾ ਸੀ। ਜਦੋਂ ਅੱਥਰੂ ਗੈਸ ਦੇ ਗੋਲੇ ਉਧਰ ਹਰਿਆਣਾ ਵਾਲੀ ਸਾਈਡ ਤੋਂ ਆਏ, ਉਦੋਂ ਆਪਣੇ ਬਚਾਅ ਦੇ ਲਈ ਬਸ ਖੇਤਾਂ ਵਿੱਚ ਗਿਆ ਤੇ ਉਸ ਨੂੰ ਗੋਲੀ ਮਾਰ ਦਿੱਤੀ ਗਈ।
ਹਾਂਜੀ, ਉਹ ਸਾਹ ਉੱਥੇ ਸਾਹ ਦਾ ਆਉਣ ਦੇ ਕਰਕੇ, ਨਾ ਆਉਣ ਦੇ ਕਰਕੇ ਗਏ ਸੀਗੇ, ਆਪਦੇ ਬਚਾਅ ਖਾਤਰ ਗਏ ਸੀਗੇ ਜੀ। ਉੱਥੇ ਸਾਹ ਕਿਸੇ ਨੂੰ ਵੀ ਨਹੀਂ ਆਉਂਦਾ ਜੀ, ਉਸ ਦਾ ਕਰਕੇ ਉਹ ਆਪਣੇ ਬਚਾਅ ਖਾਤਰ ਗਏ ਸੀਗੇ ਜੀ। ਅਤੇ ਉਹਨਾਂ ਨੇ ਜੀ ਇਹਦੇ ਬੁਲਟ ਇੱਥੇ ਲੱਗੀ ਹੈ ਜੀ ਪਿੱਛੇ ਜੀ, ਗਿੱਚੀ ਜੀ।
ਅਤੇ ਬਸ।
ਕਿ ਗੋਲੀ ਕਿਸ ਤਰ੍ਹਾਂ ਦੀ ਗੋਲੀ ਸੀ? ਕਿਉਂਕਿ ਉੱਥੇ ਜੋ ਪਲਾਸਟਿਕ ਦੀਆਂ ਗੋਲੀਆਂ ਵੀ ਨੇ, ਉਹ ਵੀ ਮਾਰੀਆਂ ਜਾ ਰਹੀਆਂ ਨੇ।
ਨਹੀਂ ਨਹੀਂ, ਇਹ ਤਾਂ ਸਿੱਧੀ ਜਿਹੜੀ ਬੁਲਟ ਹੁੰਦੀ ਜੀ ਉਹੀ ਹੈ ਜੀ, ਕੋਈ ਪਲਾਸਟਿਕ ਦੀ ਨਹੀਂ, ਕੁਛ ਨਹੀਂ। ਡਾਕਟਰ ਸਾਹਿਬ ਨੇ ਵੀ ਇੱਥੇ ਦੱਸ ਦਿੱਤਾ। ਬਾਕੀ ਜੀ ਜਦੋਂ ਕੋਈ ਗਾਹਾਂ ਰਿਪੋਰਟ ਆਊ ਸਾਨੂੰ ਪਤਾ ਲੱਗ ਜਾਣਾ ਜੀ ਸਰ।
ਤੇ ਮੌਕੇ ਤੇ ਹੀ ਸ਼ੁਭਕਰਨ ਸਿੰਘ ਦੀ ਮੌਤ ਹੋ ਗਈ ਸੀ?
ਨਹੀਂ ਜੀ, ਕੇਰਾਂ ਤਾਂ ਸੀਗੇ, ਚੱਲਦੇ ਸੀਗੇ ਜੀ ਸਾਹ, ਪਰ ਰਸਤੇ 'ਚ ਆਉਂਦੇ ਆਉਂਦੇ ਉਹਨਾਂ ਦੀ ਡੈਥ ਹੋ ਗਈ ਸੀਗੀ ਜੀ। ਹਾਂਜੀ।
ਤੇ ਬਤੌਰ ਦੋਸਤ ਤੁਹਾਡੇ ਲਈ ਤਾਂ ਬਹੁਤ ਮੁਸ਼ਕਲ ਹੋਵੇਗਾ, ਇੱਕ ਪਾਸੇ ਅੰਦੋਲਨ ਲਈ ਤੁਸੀਂ ਡਟੇ ਹੋ ਸ਼ਾਂਤਮਈ ਤਰੀਕੇ ਦੇ ਨਾਲ ਤੇ ਉਤੋਂ ਇਸ ਤਰ੍ਹਾਂ ਦਾ ਐਕਸ਼ਨ, ਆਪਣੇ ਦੋਸਤ ਨੂੰ ਗਵਾਉਣਾ, ਇੱਕ ਆਪਣੇ ਅੰਦੋਲਨਕਾਰੀ ਸਾਥੀ ਨੂੰ ਗਵਾਉਣਾ। ਅਸੀਂ ਦੇਖ ਰਹੇ ਤੁਹਾਡੇ ਹੱਥ ਅਜੇ ਵੀ ਕੰਬ ਰਹੇ ਨੇ, ਤੁਸੀਂ ਉਹ ਮੈਂਟਲੀ ਉਸ ਸਟੇਟ 'ਚ ਨਹੀਂ ਉਹ ਗੱਲਬਾਤ ਕਰਨ ਦੇ, ਪਰ ਸਾਡੀ ਕੋਸ਼ਿਸ਼ ਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਕੀ ਮੌਕੇ 'ਤੇ ਹਾਲਾਤ ਬਣੇ ਜਿਸ ਕਾਰਨ ਸ਼ੁਭਕਰਨ ਸਿੰਘ ਨਹੀਂ ਬਚ ਪਾਇਆ।
ਇਹ ਤਾਂ ਇਕੱਲਾ ਸਾਡੇ ਪਿੰਡ ਨੂੰ ਘਾਟਾ ਨਹੀਂ, ਸਾਰੀ ਦੁਨੀਆ ਨੂੰ ਹੈ ਜੀ। ਕਿਸੇ ਦਾ ਨੌਜਵਾਨ ਪੁੱਤ ਮਰ ਜੇ ਜੀ, ਬਹੁਤ ਫੀਲ ਉਹਨਾਂ ਦੇ ਮਾਂ ਪਿਓ ਨੂੰ ਬਹੁਤ ਫੀਲ ਹੋਣਾ ਜੀ। ਸਾਡਾ ਤਾਂ ਚਲੋ ਪਿੰਡ ਦਾ ਸਾਡਾ ਤਾਂ ਦੋਸਤ ਸੀਗਾ ਜੀ, ਪਰ ਇਹ ਪੂਰੇ ਇੰਡੀਆ ਨੂੰ ਹੀ ਘਾਟਾ ਯਾਰ ਜੇ ਬੰਦੇ ਦਾ ਜੀ। ਹਾਂਜੀ।
ਬਿਲਕੁਲ। ਸਾਡੇ ਨਾਲ ਸ਼ੁਭਕਰਨ ਦੇ ਗੁਆਂਢੀ ਵੀ ਨੇ। ਸ਼ੁਭਕਰਨ ਦੇ ਪਰਿਵਾਰ ਦੀ ਮੈਂ ਗੱਲ ਕਰਾਂ ਤੇ ਉਹਨਾਂ ਨੇ ਦੱਸਿਆ ਕਿ 2 ਭੈਣਾਂ ਦਾ ਜਿਵੇਂ ਇਕਲੌਤਾ ਪੁੱਤ ਹੈ, 23 ਸਾਲ ਉਮਰ ਸੀ ਸ਼ੁਭਕਰਨ ਸਿੰਘ ਦੀ, ਤੇ ਮਦਰ ਵੀ ਨਹੀਂ ਨੇ ਸ਼ੁਭਕਰਨ ਸਿੰਘ ਦੇ। ਪਰਿਵਾਰ 'ਚ ਹੋਰ ਕੌਣ-ਕੌਣ ਹੈ, ਉਹਨਾਂ ਨਾਲ ਹੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ, ਤੁਹਾਡਾ ਨਾਮ?
ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਹੈ। ਹਾਂਜੀ, ਉਹਨਾਂ ਦੇ ਮਦਰ ਦੀ ਡੈਥ ਹੋ ਗਈ ਸੀ, ਫਾਦਰ ਉਹਨਾਂ ਦੇ ਅਬਨੋਰਮਲ ਨੇ ਅਤੇ ਇੱਕ ਵੱਡੀ ਸਿਸਟਰ ਮੈਰਿਡ ਆ ਔਰ ਛੋਟੀ ਅਨਮੈਰਿਡ ਹੈ ਔਰ ਦਾਦਾ ਦਾਦੀ ਵੀ ਨਹੀਂ ਹੈ। ਉਹ ਇਕੱਲੇ ਹੀ ਪਰਿਵਾਰ ਨੂੰ ਪਾਲਦੇ ਸੀਗੇ ਔਰ ਆਪਣੇ ਸਿਸਟਰ ਦਾ ਵੀ ਦੇਖਭਾਲ ਕਰਦੇ ਸੀ, ਉਹਦੀ ਸਟੱਡੀ ਵਗੈਰਾ ਸਭ ਕੁਝ।
ਤੇ ਸ਼ੁਭਕਰਨ ਪਹਿਲੇ ਦਿਨ ਤੋਂ ਹੀ ਇਸ ਤਰ੍ਹਾਂ ਅੰਦੋਲਨ 'ਚ ਅੱਗੇ ਰਹੇ?
ਹਾਂਜੀ, ਜੋ ਇਸ ਤੋਂ ਪਹਿਲਾਂ ਹੋਇਆ ਸੀ ਉਹਦੇ ਵਿੱਚ ਵੀ ਉਹਨਾਂ ਦਾ ਕਾਫੀ ਜ਼ਿਆਦਾ, ਹਾਂਜੀ, ਯੋਗਦਾਨ ਸੀਗਾ ਅਤੇ ਔਰ ਖੇਤੀਬਾੜੀ ਕਰਦੇ ਸੀ ਤਾਂ ਓਬਵੀਅਸਲੀ ਉਹਨਾਂ ਦਾ ਇਸ ਚੀਜ਼ 'ਚ ਕਾਫੀ ਉਹ ਸੀਗਾ।
ਅੱਛਾ, ਦਿੱਲੀ ਵੀ ਜਾਂਦੇ ਸੀ? ਮੈਂ ਤਾਂ ਨੌਕਰੀ ਨਹੀਂ ਕਰਦੇ ਸੀ, ਖੇਤੀ ਉਹਨਾਂ ਦਾ ਮੁੱਖ ਧੰਦਾ।
ਹਾਂਜੀ, ਉਹਨਾਂ ਨੇ ਪਲੱਸ 2 ਤੱਕ ਪੜ੍ਹਾਈ ਕਰੀ ਸੀ, ਇਸ ਤੋਂ ਬਾਅਦ ਉਹ ਖੇਤੀਬਾੜੀ ਕਰਨਾ ਸ਼ੁਰੂ ਕਰਤਾ ਸੀ ਉਹਨਾਂ ਨੇ।
ਕਿ ਹਰਿਆਣਾ ਵਾਲੇ ਪਾਸਿਓਂ ਲਗਾਤਾਰ ਐਕਸ਼ਨ ਹੋ ਰਿਹਾ ਤੇ ਪੰਜਾਬ ਦਾ ਨੌਜਵਾਨ ਮੁੰਡਾ ਬਚ ਹੀ ਨਹੀਂ ਸਕਿਆ ਉਸ।
ਹਾਂਜੀ ਮੈਮ, ਕਾਫੀ ਉਹਨਾਂ ਦੀ ਸਿਸਟਰ ਹੈ ਜਿਹੜੀ, ਉਹ ਉਹਨਾਂ ਦਾ ਪਤਾ ਚੱਲਿਆ ਕਿ ਬਹੁਤ ਬੁਰਾ ਹਾਲ ਹੈ। ਉਹਨਾਂ ਦੇ ਅੰਕਲ, ਚਾਚਾ ਜੀ, ਉਹ ਵੀ ਕੱਲ੍ਹ ਇੱਥੇ ਆਏ ਸੀ ਪਰ ਉਹਨਾਂ ਵਾਪਸ ਭੇਜਤਾ ਕਿਉਂਕਿ ਉਹਨਾਂ ਦਾ ਫਿਰ ਉੱਥੇ ਟਰੀਟਮੈਂਟ ਚੱਲ ਰਿਹਾ, ਦੇਖ ਨਹੀਂ ਸਕੇ ਉਹ ਜ਼ਿਆਦਾ ਇੱਥੇ, ਅਤੇ ਬੜਾ ਫੈਮਿਲੀ ਦਾ ਮੁਸ਼ਕਿਲ ਹੈ ਜੀ ਮੈਮ। ਹਾਂਜੀ।
ਤੇ ਸਰਕਾਰਾਂ ਨੂੰ ਤੁਸੀਂ ਕੀ ਕੁਝ ਕਹਿਣਾ ਚਾਹੋਗੇ? ਹਾਲਾਂਕਿ ਅਸੀਂ ਉਹ ਭਾਵਨਾ ਨੂੰ ਫੀਲ ਕਰ ਪਾ ਰਹੇ ਹਾਂ ਤੁਹਾਡੇ ਅੰਦਰ ਕਿ ਤੁਹਾਡਾ ਆਪਣੇ ਤੁਸੀਂ ਇਕਲੌਤੇ ਜੋ ਤੁਹਾਡੇ ਗੁਆਂਢੀ ਸੀ ਹੈ ਨਾ, ਇਕਲੌਤਾ ਭੈਣਾਂ ਦਾ ਭਰਾ, ਉਸ ਨੂੰ ਗਵਾਇਆ ਹੈ। ਕੀ ਲੱਗਦਾ ਇਸ ਪੂਰੇ ਸਿਸਟਮ ਨੂੰ, ਇਸ ਪੂਰੇ ਐਕਸ਼ਨ ਨੂੰ, ਇਸ ਘੜੀ ਨੂੰ ਕਿਵੇਂ ਦੇਖ ਰਹੇ ਹੋ?
ਮੈਮ, ਬਹੁਤ ਮੁਸ਼ਕਿਲ ਹੈ ਮੇਰੇ ਹਿਸਾਬ ਨਾਲ ਬੇਅਰ ਕਰਨਾ ਇਹ ਉਹਨਾਂ ਦੀ ਫੈਮਿਲੀ ਲਈ, ਸਾਡੇ ਪੂਰੇ ਪਿੰਡ ਲਈ ਔਰ ਪੂਰੇ ਸ਼ਾਇਦ ਸਟੇਟ ਲਈ ਜਾਂ ਇੰਡੀਆ ਲਈ ਵੀ ਮੁਸ਼ਕਿਲ ਹੈ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਇੱਦਾਂ ਨਹੀਂ ਹੋਣਾ ਚਾਹੀਦਾ, ਕਿਸੇ ਦੇ ਪੁੱਤ ਨਹੀਂ ਮਰਨੇ ਚਾਹੀਦੇ।
ਜਲਦੀ ਸੋਲਿਊਸ਼ਨ ਨਿਕਲਣਾ ਚਾਹੀਦਾ ਇਸ ਚੀਜ਼ ਦਾ ਕੁਛ ਵੀ।
ਬਿਲਕੁਲ, ਜਿਸ ਦਾ ਜਾਂਦਾ ਹੈ ਨਾ ਉਸ ਨੂੰ ਹੀ ਪਤਾ ਲੱਗਦਾ ਹੈ ਕਿ ਕਿੰਨਾ ਵੱਡਾ ਘਾਟਾ ਹੈ। ਹਾਲਾਂਕਿ ਅਸੀਂ ਦੇਖ ਰਹੇ ਹਾਂ ਕਿ ਕਿਸਾਨ ਅੰਦੋਲਨ 'ਚ ਨੌਜਵਾਨ ਮੁੰਡੇ ਅੱਗੇ ਵੱਧ ਚੜ੍ਹ ਕੇ ਹਿੱਸਾ ਪਾ ਰਹੇ ਨੇ, ਪਰ ਇਸ ਤਰ੍ਹਾਂ ਕਿਸੇ ਦੀ ਜਾਨ ਜਾਣੀ, ਉਸਨੇ ਸਭ ਨੂੰ, ਇਸ ਮੋਰਚੇ ਨੂੰ ਪੂਰਾ ਹਿਲਾ ਕੇ ਰੱਖ ਦਿੱਤਾ ਹੈ। ਸ਼ੁਭਕਰਨ ਦੇ ਲਈ ਇਨਸਾਫ ਮੰਗਿਆ ਜਾ ਰਿਹਾ ਹੈ। ਬਾਕੀ ਤੁਸੀਂ ਕੀ ਕੁਝ ਕਹਿਣਾ ਚਾਹੋਗੇ, ਤੁਸੀਂ ਵੀ ਦੱਸੋ। ਦੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।